ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਦੋਸਤਾਂ ਨੂੰ, ਸੱਜਣਾ ਮਿੱਤਰਾਂ ਨੂੰ। ਤੇ ਮੈਂ ਅੱਜ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਹੈ ਜੋ ਰੋਪੜ ਸ਼ਹਿਰ ਦੇ ਵਿੱਚ ਇੱਕ ਠੱਗੀ ਠੋਰੀ ਦਾ ਸਿਸਟਮ ਚੱਲ ਰਿਹਾ। ਮੈਂ ਚਾਹੁੰਦਾ ਕਿ ਮੇਰੇ ਜਿੰਨੇ ਸੱਜਣ ਮਿੱਤਰ ਹੈ, ਉਹ ਇਸ ਠੱਗੀ ਠੋਰੀ ਦਾ ਸ਼ਿਕਾਰ ਨਾ ਹੋਣ, ਤਾਂ ਇਹ ਮੈਂ ਵੀਡੀਓ ਬਣਾ ਰਿਹਾ। ਰੋਪੜ ਸ਼ਹਿਰ ਦੇ ਵਿੱਚ ਇੱਕ ਰੋਪੜ ਟ੍ਰੇਡ ਫੇਅਰ ਦੇ ਨਾਮ ਤੋਂ, ਸ਼ਾਇਦ ਮੈਗਾ ਟ੍ਰੇਡ ਫੇਅਰ ਦੇ ਨਾਮ ਤੋਂ ਮੇਲਾ ਚੱਲ ਰਿਹਾ। ਬਾਈਪਾਸ ਤੇ ਮੇਲਾ ਲੱਗਿਆ ਹੋਇਆ। ਕੱਲ੍ਹ ਮੈਂ ਉਹਦੇ ਮੇਲੇ 'ਚ ਗਿਆ ਤੇ ਮੈਂ ਬਹੁਤ ਲੋਕਾਂ ਨਾਲ ਦੇਖਿਆ ਵੀ ਇਹ ਠੱਗੀ ਚੱਲ ਰਹੀ ਸੀ, ਪਰ ਉੱਥੇ ਬੰਦਾ ਕੋਈ ਬੋਲ ਨਹੀਂ ਸੀ ਰਿਹਾ। ਕਿਉਂ ਨਹੀਂ ਬੋਲਦਾ? ਹਰ ਬੰਦਾ ਆਪਣੀ ਫੈਮਿਲੀ ਨਾਲ ਆਇਆ ਹੋਇਆ। ਅਗਲਾ ਕਹਿੰਦਾ ਮੈਂ ਕੀ ਲੈਣਾ। ਅਸੀਂ ਵੀ ਪੰਜ ਸੱਤ ਯਾਰ ਮਿੱਤਰ ਆਪਣੀ ਫੈਮਿਲੀਜ਼ ਦੇ ਨਾਲ ਗਏ ਹੋਏ ਸੀ। ਮੇਰੇ ਨਾਲ ਹੋਈ, ਮੇਰੇ ਮਿੱਤਰ ਨਾਲ ਹੋਈ, ਦੂਜੇ, ਤੀਜੇ, ਚੌਥੇ, ਪੰਜਵੇਂ, ਸਾਰੇ ਜਿੰਨੇ ਆਪਣੇ ਆਪਣੇ ਫੈਮਿਲੀ ਨਾਲ ਘੁੰਮ ਰਹੇ ਸੀ। ਜਦੋਂ ਅਸੀਂ ਮੇਲੇ 'ਚੋਂ ਬਾਹਰ ਨਿਕਲੇ ਤੇ ਵੈਸੇ ਹੀ ਗੱਲ ਸਾਂਝੀ ਹੋਈ ਤਾਂ ਪਤਾ ਲੱਗਿਆ ਵੀ ਸਾਰਿਆਂ ਨਾਲ ਕਾਮਨ ਗੱਲ ਹੋਈ ਆ। ਅਸੀਂ ਉੱਥੇ ਦੇ ਦੋ ਤਿੰਨ ਲੋਕਾਂ ਨਾਲ ਗੱਲ ਕਰੀ ਤਾਂ ਉਹ ਕਹਿੰਦੇ ਸਾਡੇ ਨਾਲ ਵੀ ਹੋਈ ਆ। ਕਮਾਲ ਦੀ ਇਹ ਗੱਲ ਹੈ ਵੀ ਪਰ ਬੋਲਿਆ ਕੋਈ ਕਿਉਂ ਨਹੀਂ? ਬੋਲਿਆ ਇਸ ਕਰਕੇ ਨਹੀਂ ਹੈ, ਹਰ ਬੰਦਾ ਆਪਣੀ ਫੈਮਿਲੀ ਨਾਲ ਗਿਆ, ਅਗਲਾ ਕਹਿੰਦਾ ਮੈਂ ਕੀ ਲੈਣਾ। ਪਰ ਮੈਂ ਚਾਹੁੰਦਾ ਵੀ ਮੇਰੇ ਜਿਹੜੇ ਆਉਣ ਵਾਲੇ ਦੋਸਤ ਹੈ, ਉੱਥੇ ਜਾਣ ਵਾਲੇ ਜਿਹੜੇ ਦੋਸਤ ਮਿੱਤਰ ਸੱਜਣ ਹੈ, ਜਾਂ ਜਿਵੇਂ ਇਹ ਮੇਲੇ ਕਿਤੇ ਹੋਰ ਸ਼ਹਿਰਾਂ 'ਚ ਲੱਗਦੇ ਆ, ਆਹ ਮੇਲਾ ਹੁਣ ਮੈਨੂੰ ਲੱਗਦਾ 16-17 ਤਰੀਕ ਤੱਕ ਹੋਣਾ ਜਨਵਰੀ ਦੇ, ਇਹ ਲੱਗੇਗਾ ਕਿਤੇ ਹੋਰ ਜਾਏਗਾ, ਉਸ ਤੋਂ ਅੱਗੇ ਜਾਏਗਾ। ਤੇ ਇਹ ਠੱਗੀ ਜਿਹੜੀ ਹੈ ਇਹ ਸਾਰਿਆਂ ਨਾਲ ਕਰਦੇ ਆ। ਇਹ ਠੱਗੀ ਕਰਦੇ ਕਿਵੇਂ ਆ? ਕੱਲ੍ਹ ਹੋਇਆ ਕੀ, ਸਾਡੇ ਸਾਰਿਆਂ ਨਾਲ ਕੀ ਹੋਇਆ? ਮੈਂ ਚਾਹੁੰਦਾ ਮੇਰੀ ਗੱਲ ਪ੍ਰਸ਼ਾਸਨ ਤੱਕ ਵੀ ਪਹੁੰਚੇ ਤੇ ਡਿਪਾਰਟਮੈਂਟ ਜਿਹੜਾ ਇਹਨੂੰ ਅਥਾਰਟੀ ਦਿੰਦਾ ਮੈਨੂੰ ਪਤਾ, ਤੇ ਹੋਰ ਜਿਹੜੇ ਇਹਨਾਂ ਦੀ ਕਮਾਂਡ ਕੱਸ ਕੇ ਰੱਖਦੇ ਆ, ਉਹ ਇਹਨਾਂ ਨਾਲ ਪ੍ਰੈਕਟੀਕਲੀ ਜਾ ਕੇ, ਪਰਸਨਲੀ ਜਾ ਕੇ ਇਸ ਚੀਜ਼ ਨੂੰ ਤਫਤੀਸ਼ ਕਰਨ ਵੀ ਇਹ ਠੱਗੀ ਉੱਥੇ ਹੋ ਰਹੀ ਹੈ ਕਿ ਨਹੀਂ ਹੋ ਰਹੀ, ਤਾਂ ਜੋ ਇਹਨਾਂ ਤੇ ਠੱਲ੍ਹ ਪਾਈ ਜਾ ਸਕੇ। ਹੁੰਦਾ ਕੀ ਹੈ, ਤੁਸੀਂ ਵੀ ਜਾਓਗੇ, ਮੇਰੀ ਗੱਲ ਨੂੰ ਯਾਦ ਰੱਖਿਓ। ਮੈਂ ਆਪਣੇ ਰੋਪੜ ਵਾਸੀਆਂ ਨੂੰ, ਭਾਈ ਭੈਣਾਂ ਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਉਸ ਮੇਲੇ 'ਚ ਜਾ ਰਹੇ ਆ ਤਾਂ ਤੁਸੀਂ ਇਸ ਠੱਗੀ ਦਾ ਸ਼ਿਕਾਰ ਨਹੀਂ ਹੋਣਾ। ਕੱਲ੍ਹ ਮੇਰੇ ਦੇਖਦੇ ਦੇਖਦੇ ਹੀ ਮੈਨੂੰ ਲੱਗਦਾ 2-4 ਹਜ਼ਾਰ ਰੁਪਏ ਦੀ ਉਹ ਠੱਗੀ ਐ ਮਿੰਟਾਂ 'ਚ ਮਾਰ ਗਏ। ਕਿਵੇਂ ਮਾਰਦੇ ਆ ਇਹ? ਤੁਸੀਂ ਜਦੋਂ ਜਾਣਾ ਉੱਥੇ ਬਾਹਰ ਤੁਸੀਂ ਆਪਦੀ ਗੱਡੀ ਲਗਾਣੀ ਹੈ, ਗੱਡੀ ਲਗਾ ਕੇ ਜਦ ਤੁਸੀਂ ਬਾਹਰ ਜਿੱਥੇ ਪਰਚੀ ਕੱਟਦੀ ਹੈ, 20 ਰੁਪਏ ਐਂਟਰੀ ਫੀਸ ਹੈ। ਜਦ ਤੁਸੀਂ ਦੇਖੋਗੇ, ਹੁਣ ਜਦੋਂ ਮੇਰੀ ਵੀਡੀਓ ਪੈਣੀ ਹੈ ਉਸ ਤੋਂ ਬਾਅਦ ਜੇ ਉਹਨਾਂ ਨੂੰ ਪਹੁੰਚ ਗਈ ਤਾਂ ਇਹ ਠੱਗੀ ਸ਼ਾਇਦ ਬੰਦ ਹੋ ਜਾਵੇ। ਮੈਂ ਕਹਿੰਦਾ ਬੰਦ ਹੋ ਜਾਵੇ, ਇਸ ਵੀਡੀਓ ਤੇ ਹੀ ਬੰਦ ਹੋ ਜਾਵੇ ਤਾਂ ਚੰਗੀ ਗੱਲ ਹੈ। ਜਦ ਤੁਸੀਂ ਉਹਨਾਂ ਨੂੰ ਪੈਸੇ ਦੇਣੇ ਆ, ਤੁਸੀਂ ਉਹਨਾਂ ਨੇ ਕਹਿਣਾ ਵੀ ਮੰਨ ਲਓ ਤੁਸੀਂ ਤਿੰਨ ਜਾਣੇ ਗਏ, ਮੈਂ ਆਪਦੀ ਦੱਸਦਾ, ਮੈਂ ਗਿਆ, ਤਿੰਨ ਜਾਣੇ ਅਸੀਂ ਗਏ। ਮੈਂ ਜਾ ਕੇ ਉਹਨਾਂ ਨੂੰ ਪੁੱਛਿਆ ਕਿੰਨੇ ਦੀ, ਕਹਿੰਦਾ 20 ਰੁਪਏ ਦੀ। ਮੈਂ 60 ਰੁਪਏ ਉਹਨਾਂ ਨੂੰ ਦਿੱਤੇ ਲੂਜ਼, 60 ਰੁਪਏ, 20-20 ਦੇ ਤਿੰਨ ਨੋਟ ਦੇ। ਮੈਨੂੰ ਕਹਿੰਦਾ ਭਾਜੀ ਖੁੱਲ੍ਹੇ ਪੈਸੇ ਸਾਡੇ ਕੋਲ ਬਹੁਤ ਹੋ ਗਏ, ਤੁਹਾਡੇ ਕੋਲ ਬਣੇ ਹੋਏ ਪੈਸੇ ਆ। ਉਹਨੇ ਮੇਰੇ ਹੱਥ 'ਚ ਦੇਖ ਲਏ 5-500 ਦੇ ਨੋਟ। ਮੈਂ ਕਿਹਾ ਵੀ ਹੈਗੇ ਆ। ਕਹਿੰਦਾ ਭਾਜੀ ਮੈਨੂੰ 2000 ਰੁਪਈਆ ਦੇ ਦਿਓ, ਮੈਂ ਤੁਹਾਨੂੰ ਖੁੱਲ੍ਹੇ ਪੈਸੇ ਤੁਹਾਡੀ ਟਿਕਟਾਂ ਦੇ ਕੱਟ ਕੇ ਦੇ ਦਿੰਦਾ। ਮੈਨੂੰ ਸਮਝ ਨਹੀਂ ਆਈ। ਮੈਂ ਕਿਹਾ ਨਹੀਂ ਵੀਰੇ, ਮੇਰੇ ਕੋਲ ਹੈਗੇ ਆ, ਵੀ ਤੁਸੀਂ ਆਪਦੀਆਂ ਟਿਕਟਾਂ ਦੇ ਦਿਓ। ਮੈਂ ਚਲੋ ਉਹਨੂੰ ਦਿੱਤੇ ਨਹੀਂ, ਮੈਂ 60 ਰੁਪਏ ਦੇ ਕੇ ਟਿਕਟਾਂ ਲਈਆਂ, ਅੰਦਰ ਗਿਆ। ਉਸ ਤੋਂ ਬਾਅਦ ਅਸੀਂ ਝੂਲੇ ਲੈਣ ਲੱਗ ਗਏ। ਝੂਲੇ ਜਦੋਂ ਲੈਣ ਲੱਗੇ ਸੀ, ਗੱਲ ਇੱਥੋਂ ਸ਼ੁਰੂ ਹੋਈ। ਝੂਲੇ ਵਾਲੇ ਨੂੰ ਮੈਂ ਪੁੱਛਿਆ ਕਿੰਨੇ ਦਾ, ਕਹਿੰਦਾ 70 ਦਾ। ਮੈਂ ਕਿਹਾ ਦੋ ਟਿਕਟਾਂ ਦੇ ਦੇ, 140 ਦੀ ਹੋਈਆਂ। ਮੈਂ ਉਹਨੂੰ 200 ਰੁਪਈਆ ਦੇ ਰਿਹਾ ਤੇ 140 ਰੁਪਏ ਉਹਨੇ ਕੱਟਣੇ ਸੀ ਤੇ 60 ਰੁਪਏ ਨੂੰ ਮੋੜਨੇ ਸੀ। ਮੈਨੂੰ ਕਹਿੰਦਾ ਭਾਜੀ ਬਣੇ ਹੋਏ ਪੈਸੇ ਸਾਨੂੰ ਚਾਹੀਦੇ ਆ, ਖੁੱਲ੍ਹੇ ਪੈਸੇ ਸਾਡੇ ਕੋਲ ਬਹੁਤ ਆ। ਮੈਂ ਕਿਹਾ ਵੀ ਬਾਹਰ ਵੀ ਉਹਨੇ ਮੈਨੂੰ ਇਹੀ ਸਵਾਲ ਪੁੱਛਿਆ ਸੀ, ਅੰਦਰ ਵੀ ਇਹੀ ਪੁੱਛਿਆ, ਪਰ ਮੇਰੇ ਦਿਮਾਗ 'ਚ ਫਿਰ ਵੀ ਨਹੀਂ ਆਇਆ।
ਮੈਂ ਉਹਨੂੰ 1000 ਰੁਪਈਆ ਦੇ ਦਿੱਤਾ, ਮੈਂ ਉਹਨੂੰ 500 ਰੁਪਈਆ ਦਿੱਤਾ ਵੀ ਚੱਲ 500 ਚੋਂ 140 ਰੁਪਈਏ ਕੱਟ ਲੇਗਾ। ਉਹ ਕਹਿੰਦਾ, "ਨਹੀਂ ਭਾਜੀ, ਸਾਨੂੰ ਹੋਰ ਦੇ ਦਿਓ ਜੇ 500-500 ਦੇ ਨੋਟ ਆ।" ਮੈਂ ਉਹਨੂੰ 1000 ਰੁਪਈਆ ਦੇ ਦਿੱਤਾ, 500 ਦਾ ਇੱਕ ਹੋਰ ਨੋਟ। ਮਤਲਬ ਹੁਣ ਮੇਰੀ ਗੱਲ ਨੂੰ ਸੁਣਿਓ, ਇਹ ਠੱਗੀ ਤੁਹਾਡੇ ਨਾਲ ਵੀ ਹੋਣੀ ਆ। ਇਹ 16 ਤਰੀਕ ਤੱਕ ਚੱਲਣਾ, ਤੁਸੀਂ ਬਚਣਾ, ਇਸ ਠੱਗੀ ਤੋਂ ਬਚਣਾ, ਤਾਂ ਮੈਂ ਤੁਹਾਨੂੰ ਇਹ ਸੁਚੇਤ ਕਰ ਰਿਹਾ। ਮੈਂ ਉਹਨੂੰ 1000 ਰੁਪਈਆ 500-500 ਦੇ ਦੋ ਨੋਟ ਦਏ, ਉਹਨੇ ਮੈਨੂੰ 140 ਰੁਪਈਏ ਕੱਟ ਕੇ 860 ਰੁਪਈਏ ਮੋੜਨੇ ਸੀ। ਉਹਨੇ ਕੀ ਕੀਤਾ? ਉਹਨੇ 1, 2, 3, 4, 5, 6, 7, 8, ਮੇਰੇ ਸਾਹਮਣੇ 100-100 ਦੇ ਨੋਟ ਅੱਠ ਵਾਰ ਗਿਣੇ, 800। ਉਹ ਤੋਂ ਬਾਅਦ ਉਹਨੇ ਮੈਨੂੰ 60 ਰੁਪਈਏ ਹੋਰ ਦੇਣੇ ਸੀ ਤੇ 20-20 ਦੇ ਤਿੰਨ ਨੋਟ ਉਹਨੇ ਮੈਨੂੰ ਦੇ ਦਿੱਤੇ, 860 ਰੁਪਈਏ ਬਣੇ। ਉਹ ਜਾਲੀ ਦੇ ਅੰਦਰ ਬੈਠਿਆ ਐਦਾਂ ਜਿਵੇਂ ਮੇਰੇ ਹੱਥ ਹੈ, ਉਹ ਮੈਨੂੰ ਦਿਖਾ ਰਿਹਾ ਵੀ 1, 2, 3, 4, 5, 6, 7, 8, 800। 800 ਤੋਂ ਬਾਅਦ ਉਹਨੇ ਕਿਹਾ 20, 40, 60। ਉਹਨੇ 860 ਰੁਪਈਏ ਮੈਨੂੰ ਐਂ ਕਰਕੇ ਮੇਰੇ ਨੂੰ ਦਿਖਾਏ, ਦਿਖਾ ਕੇ ਉਹਨੇ ਕੀ ਕਰਿਆ, ਮੈਨੂੰ ਐਦਾਂ ਦੇ ਤੇ। ਮੈਂ ਉਹ ਤੋਂ ਨੋਟ ਫੜੇ, ਨੋਟ ਫੜ ਕੇ ਅਕਸਰ ਕੀ ਹੁੰਦਾ, ਲੋਕ ਨਾਲ ਪਰਚੀ ਲੈਂਦੇ ਆ, ਜਿਵੇਂ ਆਹ ਟਿਕਟ ਹੋ ਗਈ, ਟਿਕਟ ਫੜੀ ਉਹਨਾਂ ਨੇ ਐਦਾਂ ਦੇ ਤੇ ਨਾਲ ਬੰਦਾ ਟਿਕਟ ਲੈਂਦਾ, ਉਹਨੂੰ ਆਪਣੀ ਰੱਖ ਲੈਂਦਾ, ਨਾਲ ਜਾਂਦਾ, ਉਹ ਟਿਕਟ ਵਾਲੇ ਨੂੰ ਟਿਕਟ ਦਿੰਦਾ ਤੇ ਆਪਣਾ ਝੂਲੇ ਤੇ ਆਪਾਂ ਚੜ੍ਹ ਜਾਂਦੇ ਆ, ਆਪਾਂ ਨੋਟ ਨਹੀਂ ਗਿਣਦੇ। ਚਲੋ ਮੈਂ ਗਿਣੇ, ਮੈਂ ਕਿਹਾ 1, 2, 3, 4, 5, 6, 7, 700, 720, 40, 7। ਮੈਂ ਕਿਹਾ ਬਈ ਇਹ 760 ਰੁਪਈਏ ਹੈ। ਮੈਨੂੰ ਅੱਗੋਂ ਕਹਿ ਰਿਹਾ, ਕਹਿੰਦਾ ਜੀ 760 ਹੈ। ਉਹਨੇ ਮੇਰੇ ਤੋਂ ਪੈਸੇ ਉਦਾਂ ਹੀ ਫੜੇ, ਜਦ ਕਿ ਉਹਨੂੰ ਪਤਾ ਸੀ, ਉਹਨੇ ਮੈਨੂੰ 860 ਕਾਊਂਟ ਕਰਵਾਤੇ, ਬਟ ਜਦੋਂ ਉਹ ਪੈਸੇ ਏਦਾਂ ਦਾ ਗਿਣਦਾ, ਉਹਨੇ ਥੋੜਾ ਜਿਹਾ ਡਾਊਨ ਕਰਕੇ ਆਪਣੇ ਲੈਵਲ ਤੋਂ ਇੱਕ 100 ਦਾ ਨੋਟ ਕੱਢਿਆ ਤੇ ਬਾਕੀ 760 ਰੁਪਈਏ ਮੈਨੂੰ ਫੋਲਡ ਕਰਕੇ ਦੇ ਦਿੱਤੇ। ਬਟ ਮੈਂ ਗਿਣ ਲਏ। ਅਗਲੀ ਗੱਲ ਦੇਖੋ ਜਿੱਥੋਂ ਠੱਗੀ ਸ਼ੁਰੂ ਹੁੰਦੀ ਹੈ। ਮੈਂ ਕਿਹਾ 760 ਰੁਪਏ, ਕਹਿੰਦਾ ਦਿਓ ਭਾਜੀ। ਉਹਨੇ ਮੇਰੇ ਤੋਂ 760 ਰੁਪਏ ਲਏ, ਮੇਰੇ ਸਾਹਮਣੇ ਗਿਣੇ, 1, 2, 3, 4, 5, 6, 7। ਕਹਿੰਦਾ ਹਾਂਜੀ 700, 20, 40, 60। ਮੇਰੀ ਗੱਲ ਨੂੰ ਸਮਝਿਓ। ਕਹਿੰਦਾ ਹਾਂਜੀ 760 ਹੈ। ਉਹਦੇ ਨਾਲ ਇੱਕ ਬੰਦਾ ਹੋਰ ਬੈਠਿਆ, ਉਹਨੇ 100 ਰੁਪਈਆ ਉਹਨੂੰ ਫੜਾਇਆ। ਕਹਿੰਦਾ ਇਹ ਲੈ, ਉਹਨੇ 100 ਰੁਪਇਆ ਫੜਿਆ, ਇਹਦੇ ਚ ਐਡ ਕਰਿਆ, ਕਹਿੰਦਾ ਹਾਂਜੀ ਭਾਜੀ ਇਹ ਗਲਤੀ ਹੋ ਗਈ ਸੀ, 800। ਫਿਰ ਉਹ ਕਰ ਰਿਹਾ 1, 2, 3, 4, 5, 6, 7, 8, 800, ਫਿਰ 20, 40, 60, 860 ਰੁਪਈਏ ਕਹਿੰਦਾ ਹੋ ਗਏ। ਉਹਨੇ ਇੱਕ ਸਕਿੰਟ ਲਈ ਇਹ ਹੱਥ ਮੇਰੇ ਤੋਂ ਐਵੇਂ ਡਾਊਨ ਕੀਤਾ ਜਿੱਥੇ ਉਹਨਾਂ ਦਾ ਕੈਬਿਨ ਬਣਿਆ ਹੁੰਦਾ, ਉਹਨੇ ਉਹਦੇ ਵਿੱਚੋਂ ਇੱਕ ਸਕਿੰਟ 'ਚ ਐਦਾਂ 300 ਰੁਪਈਆ ਕੱਢ ਕੇ ਬਾਕੀ ਜਿਹੜੇ 560 ਰੁਪਏ ਸੀ ਮੈਨੂੰ ਫੋਲਡ ਕਰਕੇ ਕਹਿੰਦਾ ਆਹ ਲਓ ਭਾਜੀ 860 ਰੁਪਏ। ਮੈਂ ਉਹ ਤੋਂ ਫੜੇ, ਮੈਨੂੰ ਡਾਊਟ ਸੀ ਕਿਉਂਕਿ ਮੇਰੇ ਨਾਲ ਬਾਹਰ ਇਹ ਗੱਲ ਹੋਈ, ਮੈਂ ਬਿਜ਼ਨਸਮੈਨ ਹਾਂ, ਹਨਾ, ਮੈਂ ਚਾਰ ਤਿੰਨ ਤਿੰਨ ਚਾਰ ਚਾਰ ਬਿਜ਼ਨਸ ਇੱਕ ਟਾਈਮ ਦੇ ਵਿੱਚ ਚਲਾਨਾ। ਤੇ ਮੈਂ ਉਹਦੇ ਸਾਹਮਣੇ ਹੀ ਹੱਥ ਦੇ ਵਿੱਚ ਮੈਂ ਫੇਰ ਗਿਣੇ, 1, 2, 3, 4, 5, ਮੈਂ ਦੇਖਿਆ 560। ਜਦ ਮੈਂ ਕਿਹਾ 560, ਜਦ ਹੀ ਕਹਿੰਦਾ 300 ਰੁਪਏ ਹੋਰ ਫੜੋ ਜੀ। ਮਤਲਬ ਕਿ ਜੀ ਤਾਂ ਕਰਿਆ ਵੀ ਉਹਨੂੰ ਬਾਹਰ ਖਿੱਚ ਕੇ ਉਹਦੇ ਥੱਪੜ ਮਾਰਾਂ, ਪਰ ਨਹੀਂ, ਫੈਮਲੀਜ਼ ਨਾਲ ਸੀਗੀਆਂ, ਆਪਾਂ ਐਸਾ ਕੰਮ ਨਹੀਂ ਕਰ ਸਕਦੇ, ਪਬਲਿਕ ਪਲੇਸ 'ਚ ਵੀ ਨਹੀਂ ਕਰ ਸਕਦੇ, ਆਪਾਂ ਕੰਪਲੇਂਟ ਕਰ ਸਕਦੇ ਹਾਂ, ਸਾਡਾ ਰਾਈਟ ਨਹੀਂ ਬਣਦਾ ਕਿਸੇ ਨੂੰ ਮਾਰਨਾ। ਬਟ ਉਹ ਅਕਸਰ ਕੀ ਹੁੰਦਾ, ਲੋਕ ਉਹ ਪਹਿਲੀ ਵਾਰ ਦੇ ਵਿੱਚ ਹੀ ਪੈਸੇ ਫੜ ਕੇ ਰੱਖ ਲੈਂਦੇ ਆ, ਦੂਜੀ ਵਾਰ ਚਲੋ ਮੈਂ ਦੇ, ਉਹਨੇ ਉਹਦੇ 100 ਰੁਪਏ ਵਿੱਚ ਪਾ ਕੇ ਮੇਰੇ ਸਾਹਮਣੇ 860 ਰੁਪਏ ਗਿਣ ਕੇ ਮੈਨੂੰ ਫੇਰ ਫੜਾ ਰਿਹਾ, ਪਰ ਇੱਕ ਸੈਕਿੰਡ ਜਿਹੜਾ ਉਹਨੇ ਹੱਥ ਨੀਚੇ ਕਰਿਆ, ਉਹਦੇ 300 ਰੁਪਈਆ ਐਂ ਕੱਢ ਲਿਆ, ਤੇ ਮੈਨੂੰ ਉਹ ਫੜਾ ਤੇ। ਤੇ ਬੰਦਾ ਅਕਸਰ ਉਹ ਮੇਲਿਆਂ ਦੇ ਵਿੱਚ ਬੰਦਾ ਆਪਣੀ ਜੇਬ 'ਚ ਪਾ ਲੈਂਦਾ ਹੈ, ਲੇਡੀਜ਼ ਆਪਣੇ ਪਰਸ 'ਚ ਪਾ ਲੈਂਦੀਆਂ। ਤੇ ਜਦ ਉਹਨੇ ਦੇਖਿਆ ਵੀ ਇਹਨੇ ਗਿਣ ਲਏ, ਕਿਉਂਕਿ ਮੈਂ 1 ਸੈਕਿੰਡ 'ਚ ਗਿਣ ਲਏ, ਜਦ ਹੀ ਮੈਨੂੰ ਕਹਿੰਦਾ, "ਭਾਜੀ, 300 ਰੁਪਏ ਤੁਹਾਡੇ ਹੋਰ ਆ ਜੀ।" ਕਹਿੰਦਾ, "ਆਹ ਫੜ ਲਓ ਜੀ, 860 ਰੁਪਏ ਹੋ ਗਏ।" ਅਗਲੀ ਬੰਦਾ, "ਜੀ ਪਰਚੀ ਲਿਓ, ਪੈਸੇ ਦਿਓ।" ਮਤਲਬ ਕਿ ਉਹਨੇ ਅਗਲੇ ਨਾਲ ਸੰਪਰਕ ਕਰ ਲਿਆ, ਉਹਨੂੰ ਪਤਾ ਸੀ ਵੀ ਹੁਣ ਜੁੱਤੀਆਂ ਪੈਣੀਆਂ। ਚਲੋ, ਮੈਂ ਉੱਥੋਂ ਹੋ ਗਿਆ, ਮੈਂ ਸੁਚੇਤ ਹੋ ਗਿਆ, ਮੈਂ ਕਿਹਾ ਵੀ ਇਹ ਬੰਦੇ ਠੱਗੀ ਮਾਰਦੇ ਆ। ਅਗਲੇ ਝੂਲੇ ਤੇ ਅਸੀਂ ਕਿਤੇ ਹੋਰ ਗਏ, ਉਹ ਉੱਥੋਂ ਮੈਂ ਪੁੱਛਿਆ, ਮੈਂ ਕਿਹਾ, "ਕਿੰਨੇ ਦਾ?" ਕਹਿੰਦਾ ਜੀ, 50 ਰੁਪਏ ਦਾ। ਮੈਂ ਕਿਹਾ, ਇਹ ਰੋਪੜ ਦੀ ਟ੍ਰੇਡ ਫੇਅਰ ਦੀ ਗੱਲ ਕਰ ਰਿਹਾ, ਮੈਂ ਬਾਰ-ਬਾਰ ਤੁਹਾਨੂੰ ਦੱਸ ਰਿਹਾ ਵੀ ਮੈਂ ਚਾਹੁੰਦਾ ਮੇਰੇ ਯਾਰ ਦੋਸਤ ਇਹ ਠੱਗੀ ਦਾ ਸ਼ਿਕਾਰ ਨਾ ਹੋਣ, ਤੁਸੀਂ ਸੁਚੇਤ ਹੋ ਜਾਓ, ਇਹ ਹੋਣਾ, ਹਲੇ ਮੇਲਾ 20-25 ਦਿਨ ਚੱਲਣਾ। ਅਗਲੇ ਕਾਊਂਟਰ ਤੇ ਗਿਆ, ਉੱਥੇ ਉਹਨੂੰ ਪੁੱਛਿਆ ਕਿੰਨੇ ਦਾ, ਕਹਿੰਦਾ ਜੀ 50 ਰੁਪਏ ਦਾ। ਮੈਂ 50 ਰੁਪਏ ਲੂਜ਼ ਕੱਢ ਕੇ ਦੇ ਰਿਹਾ, ਕਹਿੰਦਾ, "ਭਾਜੀ, ਬੰਨ੍ਹੇ ਹੋਏ ਦੇ ਦਿਓ, ਵੀ ਸਾਡੇ ਕੋਲ ਖੁੱਲ੍ਹੇ ਪੈਸੇ ਬਹੁਤ ਆ।" ਮੈਨੂੰ ਪਤਾ ਸੀ ਇਹਨੇ ਫੇਰ ਠੱਗੀ ਮਾਰਨੀ, ਮੈਂ ਸੁਚੇਤ ਸੀ, ਮੈਂ ਉਹਨੂੰ 500 ਦਾ ਨੋਟ ਦਿਆ। ਉਹਨੂੰ ਮੈਂ 500 ਦਾ ਜਦੋਂ ਨੋਟ ਫੜਾਇਆ, ਉਹ ਮੈਨੂੰ ਕਹਿੰਦਾ, ਫੇਰ ਉਦਾਂ ਹੀ ਸੇਮ ਰਿਪੀਟ ਹੋਇਆ, ਇੱਕ, ਦੋ, ਤਿੰਨ, ਚਾਰ, 450 ਰੁਪਏ। ਕਹਿੰਦਾ, "ਭਾਜੀ।" ਉਹਨੇ 1 ਸਕਿੰਟ ਲਈ, ਮਤਲਬ ਕਿ ਜਿਵੇਂ ਤੁਸੀਂ ਕੈਮਰੇ ਦੇ, ਉਹਨੇ ਹੱਥ ਡਾਊਨ ਕਰਿਆ ਤੇ ਉਹਨੇ ਮੈਨੂੰ 100 ਰੁਪਈਆ ਐ ਫਰਕ ਕਰਕੇ ਉਹਨੇ ਮੈਨੂੰ 350 ਰੁਪਏ ਫੜਾਤੇ। ਮੈਨੂੰ ਪਤਾ ਸੀ ਇਹ ਠੱਗੀ ਮਾਰੇਗਾ। ਮੈਂ ਗਿਣਿਆ, ਮੈਂ ਕਿਹਾ ਇੱਕ, ਦੋ, ਤਿੰਨ, 350। ਕਹਿੰਦਾ, "ਭਾਜੀ, ਆਹ 100 ਰੁਪਈਆ ਤੁਹਾਡਾ ਰਹਿ ਗਿਆ।" ਮੀਨਜ਼ ਇਹ ਲੋਕਾਂ ਨਾਲ ਠੱਗੀ ਏਦਾਂ ਮਾਰ ਰਹੇ, ਕਿਉਂਕਿ ਰਸ਼ ਬਹੁਤ ਹੁੰਦਾ, ਬੰਦਾ ਟਿਕਟ ਲੈਂਦਾ, ਟਿਕਟ ਦੇ ਨਾਲ ਪੈਸੇ ਹੁੰਦੇ ਆ, ਆਪਣਾ ਲੈ ਕੇ ਬੰਦਾ ਪੈਸੇ ਜੇਬ 'ਚ ਪਾਉਂਦਾ, ਲੇਡੀਜ਼ ਫਟਾਫਟ ਆਪਣੇ ਪਰਸ 'ਚ ਪਾਉਣ ਦੀ ਕੋਸ਼ਿਸ਼ ਕਰਦੀਆਂ, ਬੰਦਾ ਵੀ ਆਪਣੇ ਵਾਲਟ 'ਚ ਪਾਉਂਦਾ, ਟਿਕਟ ਵਾਲੇ ਨੂੰ ਟਿਕਟ ਦਿੰਦੇ ਹਾਂ, ਆਪਾਂ ਮੇਲੇ 'ਚ ਲੱਗ ਜਾਂਦੇ ਹਾਂ। ਅਸੀਂ ਦੇਖਦੇ ਹੀ ਨਹੀਂ ਹੈ ਵੀ ਉਹਦੇ ਵਿੱਚ ਕਿੰਨੇ ਪੈਸੇ ਉਹ ਘੱਟ ਦੇ ਰਿਹਾ। ਮੈਨੂੰ 300 ਰੁਪਈਆ ਉਹਨੇ ਇੱਕ ਦੇ ਵਿੱਚ ਠੱਗੀ ਮਾਰਨ ਦੀ ਕੋਸ਼ਿਸ਼ ਕਰੀ। ਅਗਲੇ ਵਾਲੇ ਕੋਲ ਗਏ, ਉਹਨੇ ਮੈਨੂੰ 100 ਰੁਪਈਆ ਠੱਗੀ ਮਾਰਨ ਦੀ ਕੋਸ਼ਿਸ਼ ਕਰੀ। ਜਦੋਂ ਇਹ ਠੱਗੀ, ਮੈਂ ਥੋੜ੍ਹਾ ਬੋਲਿਆ, ਮੈਂ ਕਿਹਾ, "ਯਾਰ, ਬੜੇ ਬਦਤਮੀਜ਼ ਲੋਕ ਹੋ ਤੁਸੀਂ।" ਚਲੋ, ਮੈਂ ਉਹਨੂੰ ਥੋੜ੍ਹਾ ਡਾਂਟਿਆ। ਮੇਰੇ ਨਾਲ ਜਿਹੜੇ ਸੱਜਣ ਮਿੱਤਰ ਖੜ੍ਹੇ ਸੀ, ਕਹਿੰਦਾ, "ਭਾਜੀ, ਇਹਨੇ ਮੇਰੇ ਨਾਲ ਵੀ ਕਰਿਆ ਏਦਾਂ ਹੀ।" ਇੱਕ ਬੋਲਿਆ, ਕਹਿੰਦਾ, "ਮੇਰੇ ਨਾਲ ਵੀ ਕਰਿਆ।" ਉਹ ਅਸੀਂ ਤਿੰਨੋਂ ਚਾਰੋਂ ਕਹਿੰਦੇ, "ਯਾਰ, ਇਹਨੂੰ ਬਾਹਰ ਕੱਢੋ, ਮਾਰੋ ਥੱਪੜ।" ਮੈਂ ਕਿਹਾ, "ਨਹੀਂ ਯਾਰ, ਸਾਡਾ ਰਾਈਟ ਨਹੀਂ ਬਣਦਾ, ਅਸੀਂ ਕਿਸੇ ਨੂੰ ਕੁੱਟਣਾ ਨਹੀਂ ਹੈ। ਇਹ ਲੋਕ ਆਪਣਾ ਜ਼ਮੀਰ ਖੋਈ ਬੈਠੇ ਆ, ਆਪਾਂ ਨਹੀਂ ਖੋਣਾ ਹੈਗਾ, ਹਨਾ? ਜੇ ਆਪਾਂ ਹੀ ਇਹਨਾਂ ਨੂੰ ਮਾਰਨ ਕੁੱਟਣ ਲੱਗ ਗਏ ਤਾਂ ਆਪਣੇ ਵਰਗਾ ਕੋਈ ਨਹੀਂ ਹੈ, ਆਪਾਂ ਵੀ ਇਹਨਾਂ ਵਰਗੇ ਹੀ ਹੋ ਗਏ।" ਸੋ ਫਿਰ ਮੈਂ ਕੀ ਕੀਤਾ, ਮੈਂ ਸਾਰੇ ਕਾਊਂਟਰਾਂ ਤੇ ਘੁੰਮ ਕੇ ਦੇਖਿਆ ਤੇ ਉੱਥੇ ਸਾਰੇ ਮੇਲੇ ਦੇ ਵਿੱਚ ਆਹੀ ਗੰਦ ਪਿਆ ਹੋਇਆ। ਜਿਹੜੇ ਕਾਊਂਟਰ ਤੇ ਤੁਸੀਂ ਜਾਓਗੇ, ਜਿੱਥੇ ਵੀ ਤੁਸੀਂ ਝੂਲਾ ਲੈਣਾ, ਉੱਥੇ ਤੁਹਾਨੂੰ ਇਹ ਪੈਸੇ ਵਾਲੀ ਗੱਲ ਜ਼ਰੂਰ ਕਹਿਣੀ ਹੈ। ਵੀਡੀਓ ਲੰਬੀ ਹੋ ਗਈ, ਪਰ ਤੁਹਾਨੂੰ ਸਮਝਾਉਣਾ ਬਹੁਤ ਜ਼ਰੂਰੀ ਸੀ। ਜਦ ਵੀ ਤੁਸੀਂ ਮੇਲੇ ਤੇ ਜਾਣਾ, ਉੱਥੇ ਤੁਹਾਨੂੰ ਪੈਸੇ ਜ਼ਰੂਰ ਉਹਨਾਂ ਨੇ ਕਹਿਣੇ ਆ। ਤੁਸੀਂ 30 ਰੁਪਏ ਦੀ ਟਿਕਟ ਲਓਗੇ, ਤੁਸੀਂ 30 ਰੁਪਏ ਫੜਾਓਗੇ ਨਾ, ਜਾਂ 40, 50, ਉਹਨੇ ਕਹਿਣਾ ਜੀ ਖੁੱਲ੍ਹੇ ਪੈਸੇ ਸਾਡੇ ਕੋਲ ਬਹੁਤ ਹੈ, ਤੁਸੀਂ ਬੰਨ੍ਹੇ ਹੋਏ 500 ਦੇ ਦਿਓ, 1000 ਦੇ ਦਿਓ, 2000 ਦੇ ਦਿਓ। ਇਹ ਤੁਹਾਡੇ ਨਾਲ ਠੱਗੀ ਵੱਜਣੀ ਹੈ ਉੱਥੇ, ਕਿਉਂਕਿ ਲੇਡੀਜ਼ ਮੇਰੀਆਂ ਭੈਣਾਂ ਜਿਹੜੀਆਂ ਹੈਗੀਆਂ, ਹਨਾ, ਮੇਰੀ ਮਾਵਾਂ, ਚਾਚੀਆਂ, ਤਾਈਆਂ, ਜੋ ਵੀ ਮੇਰੇ ਰਿਸ਼ਤੇ ਹੈਗੇ ਆ, ਸਾਰੇ ਸਮਾਜ ਨਾਲ ਇੱਕੋ ਰਿਸ਼ਤੇ ਆ। ਸੋ ਇਹ ਠੱਗੀ ਤੁਹਾਡੇ ਨਾਲ ਵੱਜ ਸਕਦੀ ਹੈ, ਖਾਸ ਕਰ ਰੋਪੜ ਨਾਲ। ਪ੍ਰੈਕਟੀਕਲੀ ਅਸੀਂ ਕੱਲ੍ਹ ਦੇਖਿਆ, ਜਦੋਂ ਅਸੀਂ ਸਾਰੀ ਫੈਮਿਲੀਜ਼ ਬਾਹਰ ਆਈਆਂ ਤੇ ਗੱਲਾਂ ਹੋਈਆਂ ਤਾਂ ਉਹ ਕਹਿੰਦਾ, "ਯਾਰ, ਮੇਰੇ ਨਾਲ ਵੀ ਐਂ ਕਰਿਆ।" ਉਹ ਕਹਿੰਦਾ, "ਮੇਰੇ ਨਾਲ ਵੀ ਉਹ ਝੂਲੇ ਵਾਲਿਆਂ ਨੇ ਕਰਿਆ, ਉਹਨੇ ਕਰਿਆ।" ਉੱਥੇ ਸਿਰਫ ਤੇ ਇੱਕ ਬੜੀ ਮਾਣ ਵਾਲੀ ਗੱਲ ਹੈ ਜਿਹੜੀ ਲਾਸਟ 'ਚ ਮੈਂ ਮੁਕਾ ਰਿਹਾ, ਮੈਨੂੰ ਬੜਾ ਪ੍ਰਾਊਡ ਜਿਹਾ ਫੀਲ ਹੋਇਆ। ਉੱਥੇ ਇੱਕ ਸਰਦਾਰ ਜੀ ਖੜ੍ਹੇ ਆ, I think ice cream ਵੇਚ ਰਹੇ ਆ, ਹਨਾ। ਮੇਰੇ ਬੱਚਿਆਂ ਨੇ ਆਈਸਕ੍ਰੀਮ ਲਈ, ਮੈਂ ਉਹਨਾਂ ਨੂੰ ਆਬਜ਼ਰਵ ਕਰਦਾ ਰਿਹਾ। ਉਹ ਸਰਦਾਰ ਜੀ ਆਪਣੇ ਨਾ ਅਸੂਲਾਂ ਦੇ ਪੱਕੇ ਸੀ, ਉਹ ਬੜੇ ਸਾਫ਼ ਸੁਥਰੇ ਜਿਹੇ, ਜੋ ਜਿੰਨੀ ਪੇਮੈਂਟ ਹੈ ਉਹਨੂੰ ਉਨੀ ਦੇ ਰਹੇ ਆ। ਤੇ ਲਾਸਟ ਦੇ ਵਿੱਚ ਮੈਨੂੰ ਲੱਗਿਆ ਯਾਰ, ਪੰਜਾਬੀ ਪੰਜਾਬੀ ਹੁੰਦੇ ਆ, ਹਨਾ, ਤੇ ਜਿਹੜੇ ਬਿਹਾਰ, ਯੂਪੀ ਤੋਂ ਆ ਕੇ ਇੱਥੇ ਆਪਾਂ ਕਰਦੇ ਆ, ਆਪਾਂ ਇਹਨਾਂ ਦੀ ਕਿੰਨੀ ਸਪੋਰਟ ਕਰਦੇ ਆ। ਆਪਾਂ ਲੋਕ ਇਹਨਾਂ ਨੂੰ ਕਾਰੋਬਾਰ ਦਿੰਦੇ ਆ, ਆਪਾਂ ਇਹਨਾਂ ਨੂੰ ਕੰਮ ਦਿੰਦੇ ਆ, ਆਪਾਂ ਇਹਨਾਂ ਨੂੰ ਅੱਜ ਆਪਾਂ ਕਹਿ ਦਿੰਦੇ ਹਾਂ ਬਿਹਾਰ ਤੋਂ ਆਇਆ ਹੋਇਆ ਭਈਆ, ਹਨਾ, ਜਾਂ ਯੂਪੀ ਤੋਂ ਆਇਆ ਹੋਇਆ ਏਦਾਂ, ਅਸੀਂ ਇਹਨਾਂ ਦਾ ਰਿਗਾਰਡ ਕਰਦੇ ਹਾਂ, ਅਸੀਂ ਇਹਨੂੰ ਰੋਟੀ ਨਾਲ ਰੋਟੀ ਦਿੰਦੇ ਹਾਂ, ਪਾਣੀ ਨਾਲ ਪਾਣੀ ਦਿੰਦੇ ਹਾਂ। ਲੱਸੀ, ਇਹ ਪਾਣੀ ਮੰਗਦੇ ਆ, ਅਸੀਂ ਲੱਸੀ ਦਿੰਦੇ ਹਾਂ, ਹਨਾ। ਇਹ ਕਣਕ ਦੀ ਰੋਟੀ ਮੰਗਦੇ ਆ, ਆਪਾਂ ਮੱਕੀ ਦੀ ਰੋਟੀ ਦਿੰਦੇ ਹਾਂ, ਆਪਾਂ ਇਹਨਾਂ ਨੂੰ ਸਰੋਂ ਦਾ ਸਾਗ ਦਿੰਦੇ ਹਾਂ, ਹਨਾ। ਤੇ ਪਰ ਇਹ ਲੋਕ ਨਾ, ਸਾਰੇ ਤਾਂ ਨਹੀਂ ਚਲੋ ਇਹੋ ਜਿਹੇ ਹੁੰਦੇ, ਪਰ ਜੋ ਮੈਂ ਕੱਲ੍ਹ ਦੇਖਿਆ, ਮੈਨੂੰ ਬੜਾ ਤਕਲੀਫ ਹੋਈ। ਮੈਂ ਕਿਹਾ ਯਾਰ ਵਾਕਈ ਕਹਿੰਦੇ ਵੀ ਨਾ ਭਾਈ ਭਾਈ ਹੁੰਦਾ ਪੰਜਾਬ ਦਾ, ਪੰਜਾਬੀ ਪੰਜਾਬੀ ਹੁੰਦਾ, ਬਟ ਇਹ ਜਿਹੜੇ ਬਾਹਰੋਂ ਆ ਕੇ ਐਦਾਂ ਗੰਦ ਪਾਉਂਦੇ ਆ ਨਾ, ਇਹ ਹੋਰ ਯੂਪੀ ਬਿਹਾਰ ਵਾਲਿਆਂ ਨੂੰ ਵੀ ਬਦਨਾਮ ਕਰਦੇ ਆ। ਪਰ ਚਲੋ ਗੱਲ ਵੱਖਰੀ ਹੈ, ਉਹ ਮੈਟਰ ਵੱਖਰਾ। ਸੋ ਰੋਪੜ ਦੀ ਮੈਂ ਗੱਲ ਕਰਦਾ, ਟ੍ਰੇਡ ਫੇਅਰ ਦੀ, ਤੇ ਇੱਥੇ ਗੰਦ ਚੱਲ ਰਿਹਾ, ਇੱਥੇ ਠੱਗੀ ਚੱਲ ਰਹੀ, ਤੁਸੀਂ ਸਾਰਿਆਂ ਨੇ ਬਚਣਾ। ਤੇ ਹੋਰ ਲੋਕਾਂ ਨੂੰ ਵੀ ਮੈਂ ਸੁਚੇਤ ਤਾਂ ਕਰਨਾ ਚਾਹੁੰਦਾ ਕਿਉਂਕਿ ਅੱਜ ਇਹ 10-15 ਦਿਨ ਟ੍ਰੇਡ ਫੇਅਰ ਇੱਥੇ ਹੈ, ਇਹ ਅੱਗੇ ਤੋਂ ਅੱਗੇ ਚੱਲਦਾ ਰਹਿੰਦਾ। ਇਹ ਅੱਗੇ ਕਿਤੇ ਰਾਜਸਥਾਨ ਚੱਲ ਜਾਏਗਾ, ਅੱਗੇ ਕਿਤੇ ਹੋਰ ਚੱਲ ਜਾਏਗਾ, ਕਦੀ ਆਗਰੇ ਚੱਲ ਜਾਏਗਾ। ਇਹ ਲੋਕ ਜਿਹੜੇ ਆ, ਇਹ ਐਦਾਂ ਹੀ ਠੱਗੀ ਮਾਰਦੇ ਆ। ਇਹ ਠੱਗੀ ਤੋਂ ਤੁਸੀਂ ਬਚਣਾ, ਇਹ ਬਹੁਤ ਵੱਡੀ ਠੱਗੀ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਤੇ ਪਰਸਨਲੀ ਜਾ ਕੇ ਤੁਸੀਂ ਆਪਦੀ ਬਿਨਾਂ ਐਡਰੈਸ ਤੋਂ ਜਾ ਕੇ ਤੁਸੀਂ ਇਹਨਾਂ ਨੂੰ ਦੇਖੋ ਪ੍ਰੈਕਟੀਕਲੀ ਕੀ ਕਰ ਰਹੇ ਆ। ਜੇ ਕਰ ਰਹੇ ਆ ਨਾ, ਤੇ ਮੈਂ ਤਾਂ ਕਹਿੰਦਾ ਰੁਪਈਆ 2 ਲੱਖ ਰੁਪਈਆ ਪਨਿਸ਼ਮੈਂਟ ਹੋਣੀ ਚਾਹੀਦੀ ਹੈ, ਜੁਰਮਾਨਾ ਹੋਣਾ ਚਾਹੀਦਾ ਵੀ ਇਹਨਾਂ ਦੇ ਭਾਂਡੇ ਇੱਕ ਵਾਰੀ ਵਿਕਣੇ ਚਾਹੀਦੇ ਆ, ਇਹਨਾਂ ਨੂੰ ਪਤਾ ਲੱਗੇ ਵੀ ਜਿਹੜੇ ਲੋਕਾਂ ਤੋਂ ਇਹ ਇੱਕ ਸਕਿੰਟ ਦੇ ਵਿੱਚ 200-200, 300-300 ਰੁਪਏ ਦੀ ਠੱਗੀ ਮਾਰ ਰਹੇ ਆ, ਸ਼ਾਮ ਤੱਕ ਤਾਂ ਇਹ 50,000 ਰੁਪਏ ਮਿੰਟ 'ਚ ਇਕੱਠਾ ਕਰ ਲੈਣਗੇ। ਬਿਨਾਂ ਕੰਮ ਤੋਂ 50,000 ਰੁਪਈਆ ਏਦਾਂ ਹੀ ਲੋਕਾਂ ਤੋਂ ਠੱਗੀ ਮਾਰ ਕੇ ਇਕੱਠੀ ਕਰਨਗੇ। ਸੋ ਤੁਸੀਂ ਸਕੈਮ ਤੋਂ ਬਚਣਾ, ਰੋਪੜ ਵਾਸੀਆਂ ਦੀ ਸਪੈਸ਼ਲੀ ਗੱਲ ਹੈ ਵੀ ਆਪਾਂ ਇਹ ਤੋਂ ਸੁਚੇਤ ਰਹਿਣਾ, ਠੀਕ ਹੈ ਜੀ। ਸੋ ਜੇ ਤੁਸੀਂ ਮੇਲਾ ਦੇਖਣ ਜਾਣਾ, ਜੀ ਸਦਕੇ ਜਾਓ, ਪਰ ਇਸ ਸਕੈਮ ਤੋਂ ਜ਼ਰੂਰ ਬਚੋ ਜੀ। Thank you.